ਸੀਸੀਟੀਵੀ ਤਸਵੀਰਾਂ ਨੂੰ ਜਰਾ ਗੌਰ ਨਾਲ ਵੇਖੋ। ਇਸ ਦੇ ਵਿੱਚ ਇੱਕ ਨੌਜਵਾਨ ਦਰਵਾਜ਼ੇ ਦੇ ਰਾਹੀਂ ਅੰਦਰ ਜਾਂਦਾ ਹੋਇਆ ਵਿਖਾਈ ਦੇ ਰਿਹਾ ਹੈ। ਇਹ ਦਰਵਾਜ਼ਾ ਕਿਸੇ ਆਮ ਘਰ ਦਾ ਨਹੀਂ ਹੈ ਜਾਂ ਕਿਸੇ ਹੋਰ ਥਾਂ ਦਾ ਨਹੀਂ ਹੈ। ਇਹ ਦਰਵਾਜ਼ਾ ਹੈ ਇੱਕ ਪਵਿੱਤਰ ਮੰਦਿਰ ਦਾ, ਜਿੱਥੇ ਲੋਕ ਮੱਥਾ ਟੇਕਣ ਦੇ ਲਈ ਜਾਂਦੇ ਨੇ। ਲੇਕਿਨ ਇਹ ਵਿਅਕਤੀ ਕਿਸੇ ਹੋਰ ਨੀਅਤ ਦੇ ਨਾਲ ਅੰਦਰ ਜਾ ਰਿਹਾ ਹੈ। ਦਰਅਸਲ ਇਹ ਤਸਵੀਰਾਂ ਨੇ ਚੰਡੀਗੜ੍ਹ ਦੇ ਨਾਲ ਲੱਗਦੇ ਖੇਤਰ ਪਲਸੌਰਾ ਦੀਆਂ, ਜਿੱਥੇ ਕਿ ਨਗਰ ਖੇੜਾ ਮੰਦਿਰ ਨੂੰ ਚੋਰ ਨੇ ਆਪਣਾ ਨਿਸ਼ਾਨਾ ਬਣਾਉਂਦੇ ਹੋਏ ਦਾਨ ਪੇਟੀ ਤੇ ਹੱਥ ਸਾਫ਼ ਕਰ ਦਿੱਤਾ ਤੇ ਪੂਰੀ ਵਾਰਦਾਤ ਮੰਦਿਰ ਦੇ ਵਿੱਚ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਵੀ ਹੋ ਗਈ। ਤੇ ਮੰਦਿਰ ਦੀ ਕਮੇਟੀ ਦੇ ਮੁਤਾਬਿਕ ਚੋਰ ਨੇ ਦਾਨ ਪੇਟੀ ਦੇ ਵਿੱਚੋਂ ਨਕਦੀ ਚੁਰਾਈ ਹੈ ਤੇ ਜਦੋਂ ਸਵੇਰ ਵੇਲੇ ਪੁਜਾਰੀ ਨੇ ਮੰਦਿਰ ਖੋਲ੍ਹਿਆ ਤਾਂ ਦਾਨ ਪੇਟੀ ਟੁੱਟੀ ਹੋਈ ਮਿਲੀ। ਕਮੇਟੀ ਦੇ ਮੁਤਾਬਿਕ ਇਸ ਦੀ ਸੂਚਨਾ police ਨੂੰ ਵੀ ਦਿੱਤੀ ਗਈ ਹੈ, ਲੇਕਿਨ ਹਾਲੇ ਤੱਕ police ਵੱਲੋਂ ਇਸ ਮਾਮਲੇ ਦੇ ਵਿੱਚ ਕੋਈ ਠੋਸ ਕਾਰਵਾਈ ਅਮਲ ਵਿੱਚ ਨਹੀਂ ਲਿਆਂਦੀ ਗਈ ਹੈ। ਸੀਸੀਟੀਵੀ ਤਸਵੀਰਾਂ ਨੂੰ ਜਰਾ ਗੌਰ ਨਾਲ ਵੇਖੋ। ਇਸ ਦੇ ਵਿੱਚ ਇੱਕ ਨੌਜਵਾਨ ਦਰਵਾਜ਼ੇ ਦੇ ਰਾਹੀਂ ਅੰਦਰ ਜਾਂਦਾ ਹੋਇਆ ਵਿਖਾਈ ਦੇ ਰਿਹਾ ਹੈ। ਇਹ ਦਰਵਾਜ਼ਾ ਕਿਸੇ ਆਮ ਘਰ ਦਾ ਨਹੀਂ ਹੈ ਜਾਂ ਕਿਸੇ ਹੋਰ ਥਾਂ ਦਾ ਨਹੀਂ ਹੈ। ਇਹ ਦਰਵਾਜ਼ਾ ਹੈ ਇੱਕ ਪਵਿੱਤਰ ਮੰਦਿਰ ਦਾ, ਜਿੱਥੇ ਲੋਕ ਮੱਥਾ ਟੇਕਣ ਦੇ ਲਈ ਜਾਂਦੇ ਨੇ। ਲੇਕਿਨ ਇਹ ਵਿਅਕਤੀ ਕਿਸੇ ਹੋਰ ਨੀਅਤ ਦੇ ਨਾਲ ਅੰਦਰ ਜਾ ਰਿਹਾ ਹੈ। ਦਰਅਸਲ ਇਹ ਤਸਵੀਰਾਂ ਨੇ ਚੰਡੀਗੜ੍ਹ ਦੇ ਨਾਲ ਲੱਗਦੇ ਖੇਤਰ ਪਲਸੌਰਾ ਦੀਆਂ, ਜਿੱਥੇ ਕਿ ਨਗਰ ਖੇੜਾ ਮੰਦਿਰ ਨੂੰ ਚੋਰ ਨੇ ਆਪਣਾ ਨਿਸ਼ਾਨਾ ਬਣਾਉਂਦੇ ਹੋਏ ਦਾਨ ਪੇਟੀ ਤੇ ਹੱਥ ਸਾਫ਼ ਕਰ ਦਿੱਤਾ ਤੇ ਪੂਰੀ ਵਾਰਦਾਤ ਮੰਦਿਰ ਦੇ ਵਿੱਚ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਵੀ ਹੋ ਗਈ। ਤੇ ਮੰਦਿਰ ਦੀ ਕਮੇਟੀ ਦੇ ਮੁਤਾਬਿਕ ਚੋਰ ਨੇ ਦਾਨ ਪੇਟੀ ਦੇ ਵਿੱਚੋਂ ਨਕਦੀ ਚੁਰਾਈ ਹੈ ਤੇ ਜਦੋਂ ਸਵੇਰ ਵੇਲੇ ਪੁਜਾਰੀ ਨੇ ਮੰਦਿਰ ਖੋਲ੍ਹਿਆ ਤਾਂ ਦਾਨ ਪੇਟੀ ਟੁੱਟੀ ਹੋਈ ਮਿਲੀ। ਕਮੇਟੀ ਦੇ ਮੁਤਾਬਿਕ ਇਸ ਦੀ ਸੂਚਨਾ police ਨੂੰ ਵੀ ਦਿੱਤੀ ਗਈ ਹੈ, ਲੇਕਿਨ ਹਾਲੇ ਤੱਕ police ਵੱਲੋਂ ਇਸ ਮਾਮਲੇ ਦੇ ਵਿੱਚ ਕੋਈ ਠੋਸ ਕਾਰਵਾਈ ਅਮਲ ਵਿੱਚ ਨਹੀਂ ਲਿਆਂਦੀ ਗਈ ਹੈ। Jagbani ਟੀਵੀ ਲਈ ਕੁਲਦੀਪ ਕੁਮਾਰ ਦੀ ਰਿਪੋਰਟ।